PushpaGujralScienceCity ਵੱਲੋਂ ਉੱਨੀਵਾਂ ਅਤੇ ਵੀਹਵਾਂ ਸਾਲਾਨਾ ਜਰਮਨ ਸ਼ੈਫਰਡ ਡੌਗ ਸ਼ੋਅ ਦਾ ਆਯੋਜਨ ਕੀਤਾ ਗਿਆ। ਇਸ ਡੌਗ ਸ਼ੋਅ ਵਿੱਚ German Shepherd, Labrador Retriever, Doberman Pinscher, American Bulldog, Boxer, Rottweiler, Great Dane ਸਮੇਤ ਪੈਂਤੀ ਤੋਂ ਵੱਧ ਨਸਲਾਂ ਦੇ ਡੇਢ ਸੌ ਤੋਂ ਵੱਧ ਕੁੱਤਿਆਂ ਨੇ ਹਿੱਸਾ ਲਿਆ। ਇਸ ਸ਼ੋਅ ਵਿੱਚ ਹਜ਼ਾਰ ਤੋਂ ਵੱਧ ਕੁੱਤਿਆਂ ਦੇ ਸ਼ੌਕੀਨ ਲੋਕਾਂ ਅਤੇ ਬਰੀਡਰਾਂ ਨੇ ਹਿੱਸਾ ਲਿਆ ਅਤੇ ਵੱਖ-ਵੱਖ ਨਸਲਾਂ ਦੇ ਕੁੱਤਿਆਂ ਬਾਰੇ ਜਾਣਕਾਰੀ ਹਾਸਲ ਕੀਤੀ। ਅੰਮ੍ਰਿਤਸਰ ਤੋਂ ਏਐਸਆਈ ਭਿੰਡਰ, ਉਦੈਪੁਰ ਤੋਂ ਹਿਮਾਂਸ਼ੂ ਵਿਆਸ ਅਤੇ ਗਾਜ਼ੀਆਬਾਦ ਤੋਂ ਰਾਜੀਵ ਚੌਧਰੀ ਜਿਊਰੀ ਮੈਂਬਰਾਂ ਨੇ ਕੁੱਤਿਆਂ ਦਾ ਨਿਰੀਖਣ ਕੀਤਾ। ਇਸ ਮੌਕੇ ਇੰਡੀਅਨ ਕੈਨਲ ਕਲੱਬ ਦੇ ਪ੍ਰਵਾਨਿਤ ਨੁਮਾਇੰਦਿਆਂ, ਚੰਡੀਗੜ੍ਹ ਦੇ ਐਚ ਐਸ ਔਲਖ ਅਤੇ ਕੋਟਕਪੂਰਾ ਤੋਂ ਆਏ ਡਾਕਟਰ ਅੰਕਿਤ ਛਿੱਬੜ ਵੱਲੋਂ K C I single dog registration camp ਵੀ ਲਗਾਇਆ ਗਿਆ। ਇਸ ਮੌਕੇ ਹਾਜ਼ਰ ਡੌਗ ਪ੍ਰੇਮੀਆਂ ਨੂੰ ਸੰਬੋਧਨ ਕਰਦਿਆਂ ਸਾਇੰਸ ਸਿਟੀ ਦੇ ਡਾਇਰੈਕਟਰ ਡਾਕਟਰ ਰਾਜੇਸ਼ ਗਰੋਵਰ ਨੇ ਮਨੁੱਖੀ ਸਭਿਅਤਾ ਅਤੇ ਸੱਭਿਆਚਾਰ ਵਿਚਕਾਰ ਕੁੱਤੇ ਦੀ ਮਹੱਤਤਾ ਤੇ ਜ਼ੋਰ ਦਿੱਤਾ। ਉਹਨਾਂ ਕਿਹਾ ਕਿ ਇਹ ਸਿਰਫ ਪਾਲਤੂ ਜਾਨਵਰ ਹੀ ਨਹੀਂ, ਸਗੋਂ ਸਾਡੀ ਜ਼ਿੰਦਗੀ ਅਤੇ ਜੈਵ ਵਿਭਿੰਨਤਾ ਦਾ ਅਹਿਮ ਹਿੱਸਾ ਹੈ। ਉਹਨਾਂ ਦੱਸਿਆ ਕਿ ਅੱਜ ਦਾ ਸ਼ੋਅ ਕੁੱਤਿਆਂ ਦੀਆਂ ਨਸਲਾਂ ਅਤੇ ਇਸ ਪਾਲਤੂ ਜਾਨਵਰ ਦੇ ਸਾਡੇ ਜ਼ਿੰਦਗੀ ਉੱਪਰ ਪੈ ਰਹੇ ਪ੍ਰਭਾਵਾਂ ਪ੍ਰਤੀ ਜਾਗਰੂਕਤਾ ਪੈਦਾ ਕਰੇਗਾ। ਉਹਨਾਂ ਅੱਗੋਂ ਕਿਹਾ ਕਿ ਕੁੱਤੇ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਨੇ। ਅੱਜ ਦੇ ਡੌਗ ਸ਼ੋਅ ਦਾ ਮੁੱਖ ਉਦੇਸ਼ ਜਿੱਥੇ ਆਮ ਲੋਕਾਂ ਨੂੰ ਕੁੱਤਿਆਂ ਦੀਆਂ ਵੱਖ-ਵੱਖ ਨਸਲਾਂ ਤੋਂ ਜਾਣੂ ਕਰਵਾਉਣਾ ਹੈ, ਉੱਥੇ ਹੀ ਕੁੱਤਿਆਂ ਵੱਲੋਂ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਪਾਏ ਜਾ ਰਹੇ ਵੱਡਮੁੱਲੇ ਯੋਗਦਾਨ ਪ੍ਰਤੀ ਜਾਗਰੂਕਤਾ ਪੈਦਾ ਕਰਨਾ ਵੀ ਹੈ। ਡੌਗ ਸ਼ੋਅ ਵਿੱਚ ਸ਼ਾਮਿਲ ਹੋਏ ਡੌਗ ਪ੍ਰੇਮੀਆਂ, ਜੱਜਾਂ ਅਤੇ ਐਗਜ਼ੀਬਿਟਰਾਂ ਦਾ ਧੰਨਵਾਦ ਕਰਦਿਆਂ ਪ੍ਰੋਗਰਾਮ ਦੇ ਕੋਆਰਡੀਨੇਟਰ ਡਾਕਟਰ ਮਨੀਸ਼ ਸੋਇਲ ਨੇ ਕਿਹਾ ਕਿ ਇਹ ਸ਼ੋਅ ਸਿਰਫ ਕੁੱਤਿਆਂ ਦੀ ਵਿਭਿੰਨਤਾ ਦੀ ਜਾਣਕਾਰੀ ਨਹੀਂ ਦਿੰਦਾ, ਸਗੋਂ ਮਨੁੱਖ ਅਤੇ ਕੁੱਤੇ ਦੇ ਅਟੁੱਟ ਸਬੰਧਾਂ ਦੀ ਡੂੰਘੀ ਸਮਝ ਵੀ ਪੈਦਾ ਕਰਦਾ ਹੈ।
ਹਾਂ ਸਰ, ਮੈਂ ਡਾਕਟਰ ਮਨੀਸ਼, ਆਪਣਾ ਸਾਇੰਟਿਸਟ ਡੀ ਹਾਂ। ਸਾਡੇ ਅੱਜ ਉੱਨੀ ਤੇ ਵੀਹਵਾਂ ਇਹ ਜਿਹੜਾ ਐਨੂਅਲ ਸਾਡਾ ਇੱਕ ਇਵੈਂਟ ਹੈਗਾ ਪੰਜਾਬੀ ਇਹ ਅਪ- ਆਪਣਾ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਦੇ ਵਿੱਚ। ਇਹਦੇ ਵਿੱਚ ਅਸੀਂ ਡੌਗ ਸ਼ੋਅ ਕਰਾ ਰਹੇ ਹਾਂ, ਜੇ ਜਿਹਦੇ ਵਿੱਚ ਅਸੀਂ ਇੱਕ ਆਲ ਬਰੀਡ ਦਾ ਤੇ ਜਰਮਨ ਸ਼ੈਪਰਡ ਦਾ ਇੱਕ ਦੋ ਤਰ੍ਹਾਂ ਦੇ ਡੌਗ ਸ਼ੋਅ ਕਰਾ ਰਹੇ ਹਾਂ। ਤੇ ਇਹ ਜਿਹੜਾ ਡੌਗ ਸ਼ੋਅ ਕਰਾਉਣ ਦਾ ਜਿਹੜਾ ਮੰਤਵ ਹੈਗਾ ਸਾਇੰਸ ਸਿਟੀ ਤੇ, ਜਿਹੜਾ ਆਬਜੈਕਟਿਵ ਹੈ, ਉਹ ਹੈਗਾ ਕਿ ਲੋਕਾਂ ਨੂੰ ਬਾਇਓਡਾਇਵਰਸਿਟੀ ਦੇ ਬਾਰੇ ਦੱਸਣਾ। ਤੇ ਇਸ ਕਰਕੇ ਅਸੀਂ ਬਾਇਓਡਾਇਵਰਸਿਟੀ ਦੀ ਐਗਜ਼ੀਬਿਸ਼ਨ ਵੀ ਲਗਾਈ ਹੈ Dogs ਦੀ। ਜਿਹੜੇ ਇੰਡੇਂਜਰਡ ਬਰੀਡਸ ਜਿਹੜੀਆਂ ਕੁਝ ਲੁਪਤ ਹੋ ਗਈਆਂ ਹੈਗੀਆਂ ਇੱਥੋਂ, ਉਹਨਾਂ ਦੇ ਬਾਰੇ ਵੀ ਅਸੀਂ ਲੋਕਾਂ ਨੂੰ ਦੱਸਦੇ ਹਾਂ। ਡਿਫਰੈਂਟ ਡਿਫਰੈਂਟ ਬਰੀਡਸ ਦੇ ਬਾਰੇ ਵੀ ਲੋਕਾਂ ਨੂੰ ਦੱਸਦੇ ਹਾਂ। ਤੇ ਇਹ ਜਿਹੜਾ ਇਹ ਸਾਡਾ ਇਵੈਂਟ ਹੈ, ਫॉर ਜਨਰਲ ਪਬਲਿਕ ਲਈ ਹੈ ਤੇ ਲੋਕੀ ਬੜੇ ਹੁੰਮ ਹੁਮਾ ਕੇ ਪਹੁੰਚ ਰਹੇ ਹੈ ਤੇ ਸਾਡੇ ਕੋਲ ਸਵਾ ਸੌ ਤੋਂ ਉੱਪਰ ਐਂਟਰੀਜ਼ ਹੋ ਚੁੱਕੀਆਂ ਹੈ ਤੇ ਸਾਡਾ ਸ਼ੋਅ ਬਹੁਤ ਹੀ ਸਕਸੈਸਫੁਲ ਇਸ ਵਾਰ ਹੈਗਾ, ਬਹੁਤ ਸਕਸੈਸਫੁਲ ਜਾ ਰਿਹਾ ਹੈਗਾ।
ਇਹ ਬਾਇਓਡਾਇਵਰਸਿਟੀ ਦੀ ਗੱਲ ਕੀਤੀ ਹੈ, ਇਹਦੇ ਨਾਲ ਬਾਇਓਡਾਇਵਰਸਿਟੀ ਦਾ ਵੀ ਕੀ ਹੈ ਕਿ
ਨਹੀਂ, ਬਾਇਓਡਾਇਵਰਸਿਟੀ ਦਾ ਮਤਲਬ ਹੁੰਦਾ ਹੈ ਕਿ ਜਿੰਨਾ ਵੀ ਲੋਕ ਕਿ ਜਿੰਨੇ ਵੀ ਸਪੀਸੀਜ਼ ਹੈਗੇ, ਕਿਸੇ ਪਾਰਟਿਕੂਲਰ ਏਰੀਆ 'ਚ ਮਿਲਦੇ ਆ, ਉਹਨੂੰ ਬੇਸਿਕਲੀ ਬਾਇਓਡਾਇਵਰਸਿਟੀ ਕਿਹਾ ਜਾਂਦਾ ਹੈ। ਤੇ ਇਸ ਕਰਕੇ ਅਸੀਂ ਜ- ਜਿਹੜੇ ਸਾਡੇ ਪੰਜਾਬ ਦੇ ਵਿੱਚ ਇਸ ਸਮੇਂ ਐਟ ਪ੍ਰੈਜ਼ੈਂਟ ਪੈਂਤੀ ਤੋਂ ਉੱਪਰ ਬਰੀਡਸ ਹੈਗੀਆਂ ਤੇ ਪੈਂਤੀ ਦੇ ਪੈਂਤੀ ਦੇ ਬਰੀਡਸ ਇੱਥੇ ਸਾਡੇ ਕੋਲ ਪ੍ਰੈਜ਼ੈਂਟ ਹੈਗੀਆਂ ਤੇ ਸਾਡੀ ਐਗਜ਼ੀਬਿਸ਼ਨ ਵੀ ਲੱਗੀ ਹੈ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹੈਗੇ ਕਿ ਇਹ ਜ- ਜਿਹੜਾ ਬਾਇਓਡਾਇਵਰਸਿਟੀ ਦਾ ਕਿੱਡਾ ਵੱਡਾ ਰੋਲ ਹੈਗਾ।
ਅਹ ਕਿੰਨੇ ਕੁ ਲੋਕ ਆਏ ਨੇ ਇਹਨੂੰ ਦੇਖਣ ਲਈ ਤੇ ਕਿੱਥੋਂ ਕਿੱਥੋਂ ਆਏ ਨੇ? ਕਈ ਜੱਜਸ ਵੀ ਆਏ ਨੇ?
ਜੱਜਿਸ ਸਾਡੇ ਕੋਲ ਕਿ ਕੇਸੀਆਈ ਦੇ ਅਪਰੂਵਡ ਜੱਜਿਸ ਹੁੰਦੇ ਹੈਗੇ, ਜਿਹੜੇ ਕਿ ਸਾਡੇ ਕੋਲ ਭਿੰਡਰ ਸਾਹਿਬ ਸਾਡੇ ਕੋਲ ਅੰਮ੍ਰਿਤਸਰ ਤੋਂ ਆਏ ਆ ਅਤੇ ਡਾਕਟਰ ਹਿਮਾਂਸ਼ੂ ਵਿਆਸ ਜੀ ਜਿਹੜੇ ਉਦੈਪੁਰ ਤੋਂ ਹੈਗੇ ਤੇ ਤੀਜੇ ਜੱਜ ਸਾਡੇ ਰਜੀਵ ਚੌਧਰੀ ਜੀ ਜਰਮਨ ਸ਼ੈਪਰਡ ਦੇ ਹੈਗੇ, ਉਹ ਸਾਡੇ ਗਾਜ਼ੀਆਬਾਦ ਤੋਂ ਆਏ ਆ।
ਜੀ।
ਤੇ ਸਾਡੇ ਕੋਲ ਬਹੁਤ ਹੀ ਚਾਰ ਪੰਜ ਸੌ ਲੋਕਾਂ ਦੀ ਭੀੜ ਤਾਂ ਇਸ ਸਮੇਂ ਸਾਡੇ ਸਾਹਮਣੇ ਨਜ਼ਰ ਆ ਰਹੀ ਹੈ ਤੇ ਸ਼ਾਮ ਹੁੰਦੇ ਹੁੰਦੇ ਤੱਕ ਬਹੁਤ ਜ- ਜ਼ਿਆਦਾ ਹੋਣ ਦੀ ਉਮੀਦ ਹੈ।
ਅਹ ਅੱਜ ਹੀ ਅਹ, ਘੋਸ਼ਿਤ ਕੀਤੇ ਜਾਣਗੇ ਵਿਨਰ ਵਗੈਰਾ ਜਿਹੜੇ ਇਹਨਾਂ ਦੇ ਹੋਣਗੇ?
ਹਾਂ, ਵਿਨਰ ਸਾਡੀ ਪੂਰੀ ਇਹ ਕਿਆ ਕਿ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਛੇ ਵਜੇ ਤੱਕ ਸਾਡਾ ਸ਼ੋਅ ਵਾਈਂਡ ਅਪ ਹੋ ਜੇ, ਪਰ ਅੱਜ ਧੁੱਪ ਬਹੁਤ ਅੱਛੀ ਹੈਗੀ ਤੇ ਇਸ ਕਰਕੇ ਸ਼ੋਅ ਵੀ ਥੋੜਾ ਲੇਟ ਸ਼ੁਰੂ ਹੋਇਆ ਤੇ ਮੈਨੂੰ ਲੱਗਦਾ ਥੋੜਾ ਟਾਈਮ ਲੱਗੇਗਾ ਸਾਡਾ।
ਭਾਜੀ, ਨਾਂ ਹੈਗਾ ਰਾਜੂ ਭਲਵਾਨ।
ਕਿੱਥੋਂ ਆਏ ਤੁਸੀਂ?
ਭਾਜੀ, ਆਪਾਂ ਆਇਆ ਖੰਨਾ ਮਲੇਰਕੋਟਲਾ ਰੋਡ, ਪਿੰਡ ਜਰਗੜੀ ਹੈ।
ਅੱਜ ਇੱਥੇ ਸਾਇੰਸ ਸਿਟੀ ਚ ਡੌਗ Show ਹੋ ਰਿਹਾ ਵਾ।
ਹਾਂਜੀ, ਡੌਗ Show ਕਰਦੇ ਜੀ ਆਪਣਾ।
ਜੀ, ਕਿਹੜੀ ਨਸਲ ਲੈ ਕੇ ਆਏ ਨਾਲ ਆਪਣੇ?
ਅਸੀਂ ਜੀ ਦੋ ਨਸਲਾਂ ਲੈ ਕੇ ਆਏ ਆ, ਹਸਕੀ ਤੇ ਫਰੈਂਚ ਮਸਟਿਫ।
ਕੀ ਇਹਦਾ ਕੀ ਰੋਲ ਕੀ ਰਿਹਾ ਹੈਗਾ? ਤੁਸੀਂ ਇੱਕ ਰਾਊਂਡ ਵੀ ਮੇਰੇ ਖਿਆਲ ਕੀਤਾ ਰਿਹਾ।
ਹਸਕੀ ਸਰ ਰਿੰਗ ਹੋ ਕੇ ਹਟੀ ਆ, ਹੁਣੇ ਬੀਓ ਵੀ ਲੱਗਿਆ ਹੈ।
ਜੀ।
ਹਾਂਜੀ, ਹੁਣ ਗਰੁੱਪ ਹੋਊਗਾ ਫਿਰ ਇਹ ਤੋਂ ਬਾਅਦ।
ਤੇ ਕੀ ਇਹਦੀ ਉਮਰ ਕਿੰਨੀ ਕੁ ਹੈਗੀ ਆ ਹਸਕੀ ਦੀ?
ਇਹ ਉਮਰ ਸਰ ਦੋ ਸਾਲ ਦਾ ਹੋ ਗਿਆ ਹੈ।
ਦੋ ਸਾਲ ਦੀ ਹੈ।
ਹਾਂਜੀ ਹਾਂਜੀ।
ਤੇ ਮੇਨ ਇਹਦਾ ਕੀ ਅਹ, ਕਿੱਥੋਂ ਦੀ ਹੈਗੀ ਇਹ ਜਿਹੜੀ ਹੈਗੀ ਆ ਬਰੀਡ ਹੈਗੀ ਆ?
ਇਹ ਸਾਈਬੇਰੀਆ ਦੀ ਬਰੀਡ ਹੈ ਜੀ ਇਹ।
ਜੀ।
ਠੀਕ ਹੈ, ਇਹ ਵੀ ਆਈ ਆ, ਮਦਰ ਫਾਦਰ ਇਹਦੇ ਘਰੇ ਨੇ ਤੇ ਮਲਟੀ ਲਾਈਨਾਂ ਵਿਨਰ ਡੌਗ ਆ ਮੇਰਾ ਰੇਂਜਰ।
ਵੀ ਆਈ ਹੈ। ਓਕੇ ਜੀ।
ਹਾਂਜੀ।
ਕਿੰਨੀ ਕੁ ਇਹਦੀ ਕੋਸਟ ਹੋਏਗੀ ਅਹ, ਜੀ।
ਪੱਪੀ ਦੀ? ਜਿਹੜਾ ਚੈਂਪੀਅਨ ਪੱਪੀ ਆ, ਉਹ ਦੇਖੋ ਤਾਂ ਕੋਸਟਲੀ ਹੁੰਦਾ ਹੀ ਆ।
ਜੀ।
ਰੇਟ ਤੁਹਾਨੂੰ ਮਾਰਕੀਟ ਵਿੱਚ ਘੱਟ ਰੇਟ ਤੇ ਮਿਲ ਜਾਣਗੇ, ਪਰ ਜੋ ਕੁਆਲਿਟੀ ਹੁੰਦੀ ਆ, ਉਹਦਾ ਰੇਟ ਤਾਂ ਹਮੇਸ਼ਾ ਹੀ ਅੱਪ ਰਹਿੰਦਾ। ਇਹਦਾ ਜਿਵੇਂ ਰੇਂਜਰ ਆ ਪੱਪੀ ਆ, ਤੀਹ ਪੈਂਤੀ ਤੇ ਸਟਾਰਟ ਹੋ ਜਾਂਦਾ।
ਇਹਦੇ ਲਈ ਜੀ
ਉਹ ਜਿਸ ਹਿਸਾਬ ਨਾਲ ਕੁਆਲਿਟੀ ਦਾ, ਉਸ ਹਿਸਾਬ ਨਾਲ ਪੈ- ਪੈਸੇ ਹੋਰ ਪਲੱਸ ਹੋ ਜਾਣੇ ਨੇ।
ਇਹਦੇ ਲਈ ਕੋਈ ਸਪੈਸ਼ਲ ਟ੍ਰੇਨਰ ਜਾਂ ਕੁਝ ਤੁਸੀਂ?
ਹਾਂਜੀ, ਹੁਣ ਇਹਦੇ ਲਈ ਸਪੈਸ਼ਲ ਆਪਣੇ ਕਰਨ ਭੱਟੀ ਸਾਹਿਬ ਨੇ ਜਲੰਧਰ ਤੋਂ, ਉਹ ਟ੍ਰੇਨ ਕਰ ਰਹੇ ਨੇ ਇਹਨਾਂ ਨੂੰ ਇਸ ਟਾਈਮ।
ਜੀ। ਓਕੇ।
ਹਾਂਜੀ ਹਾਂਜੀ, ਉਹੀ ਸ਼ੋਅ ਕਰਦੇ ਨੇ।
ਤੇ ਕਿੰਨਾ ਕੁ ਖਰਚਾ ਇਹਦੇ ਤੇ ਆ ਜਾਂਦਾ ਟ੍ਰੇਨਿੰਗ ਤੇ ਉਹ?
ਖਰਚਾ ਤਾਂ ਭਾਜੀ ਪੁੱਛ ਹੀ ਨਾ, ਖਰਚਾ ਹੀ ਖਰਚਾ ਜੀ ਇਹਦਾ ਤਾਂ। ਹਾਂਜੀ ਭਾਜੀ।
ਤੁਸੀਂ? ਹਾਂਜੀ।
ਇਹ ਭਾਜੀ ਆਪਣਾ ਵੂਲੀ ਕੋਟ ਆ, ਇਹ ਆਪਣੇ ਹੁਣੇ ਹੁਣੇ ਇੰਪੋਰਟ ਕਰਾਇਆ ਥਾਈਲੈਂਡ ਤੋਂ।
ਜੀ। ਜੀ, ਕਿੱਥੋਂ?
ਇਹ ਹੋ ਗਏ ਚਾਰ ਕੁ ਮਹੀਨੇ ਜੀ ਇਹਦੇ।
ਜੀ।
ਤੇ ਆਪਣੇ ਕੋਲ ਪਪੀਜ਼ ਵੀ ਹੁੰਦੇ ਨੇ ਜੀ, ਆਪਣੇ ਕੋਲ ਸਟੱਡ ਸਰਵਿਸ ਵੀ ਹੈਗੀ ਆ। ਡਿਲੀਵਰੀ ਆਲ ਓਵਰ ਇੰਡੀਆ ਜਿੱਥੇ ਵੀ ਹੋਊ, ਉੱਥੇ ਆਪਾਂ ਕਰਵਾ ਦਿੰਦੇ ਆ ਜੀ।
ਤੇ ਇਹਦੀ ਕੁੱਲ ਕੋਸਟ ਕਿੰਨੀ ਕੁ ਹੈਗੀ ਇਹਦੀ?
ਇਹਦੀ ਕੋ ਇਹਦੀ ਇਹਦੀ ਜਿਹੜੀ ਪੱਪੀ ਦੀ ਕੋਸਟ ਆ ਸਰ ਚਾਲੀ ਪੰਤਾਲੀ। ਤੁਹਾਨੂੰ ਕ- ਦੱਸਿਆ ਵੀ ਘੱਟ ਵੀ ਮਿਲ ਜੂਗਾ, ਕੋਈ ਚੱਕਰ ਨਹੀਂ ਹੈਗਾ, ਪਰ ਐ ਇਹਦਾ ਇੰਪੋਰਟ ਲਾਈਨ ਆ ਤੇ ਕੁਆਲਿਟੀ ਤੁਹਾਡੇ ਸਾਹਮਣੇ ਆ।
ਕਿੰਨਾ ਕੁ ਚਿਰ ਹੋ ਗਿਆ ਤੁਸੀਂ ਇਸ ਲਾਈਨ ਦੇ ਵਿੱਚ?
ਮੈਂ ਦੋ ਹਜ਼ਾਰ ਦਸ ਤੋਂ ਲੱਗਿਆ ਸਰ, ਦਸ ਗਿਆਰਾਂ ਵਿੱਚ ਸਟਾਰਟਿੰਗ ਕਰੀ ਸੀ।
ਤੇ ਆ ਫਿਰ ਜਿੱਥੇ ਵੀ ਡੌਗ Show?
ਮੇਨ ਜਿਹੜੀ ਮੇਰੀ ਬਰੀਡ ਆ ਫਰੈਂਚ ਮਸਟਿਫ ਸੀ, ਸੱਤ ਸਾਲ ਤੋਂ ਮੈਂ ਹਸਕੀ ਵਿੱਚ ਬਰੀਡ ਕਰ ਰਿਹਾ।
ਜੀ।
ਬੋਡੀ ਐਕਸ ਕਹਿੰਦੇ ਨੇ ਉਹਨੂੰ, ਆਹ ਜਿਹੜਾ ਬਰਾਊਨ ਕਲਰ ਦਾ।
ਮੇਰਾ ਨਾਮ ਯੋਗੇਸ਼ ਤਲਵਾੜ ਹੈ ਜੀ।
ਤੁਸੀਂ ਅੱਜ ਆ ਸਾਇੰਸ ਸਿਟੀ ਆਏ ਹੋ, ਅਹ, ਕੀ ਕਿਸ ਤਰ੍ਹਾਂ ਯਾਨੀ ਕਿ?
ਹਾਂਜੀ, ਸਾਨੂੰ ਪਤਾ ਲੱਗਾ ਸੀਗਾ ਕਿ ਡੌਗ Show ਹੈਗਾ ਇੱਥੇ ਤੇ ਅਲੱਗ-ਅਲੱਗ ਬਰੀਡ ਦੇ ਆਏ ਆ Dogs. ਕੁਝ ਇਦਾਂ ਦੇ ਹੈਗੇ, ਯੂਨੀਕ ਹੈਗੇ ਆ, ਜਿਹੜੇ ਅਸੀਂ ਕਦੀ ਪਹਿਲਾਂ ਦੇਖੇ ਨਹੀਂ ਹੈਗੇ, ਤੇ ਬਹੁਤ ਬੱਚਿਆਂ ਨੂੰ ਲੈ ਕੇ ਆਏ ਆ। ਬ- ਬੱਚੇ ਬਹੁਤ ਖੁਸ਼ ਆ। ਅਲੱਗ-ਅਲੱਗ ਬਰੀਡ ਆ, ਜਰਮਨ ਸ਼ੈਫਰਡ ਦਾ ਕੰਪੀਟੀਸ਼ਨ ਵੀ ਚੱਲ ਰਿਹਾ ਇੱਥੇ ਤੇ ਵਧੀਆ ਹੈਗਾ ਉਪਰਾਲਾ ਸਾਇੰਸ ਸਿਟੀ ਵਿੱਚ ਕੀਤਾ ਜਾ ਰਿਹਾ ਵਾ, ਤੇ ਤਾਂ ਜੋ ਜਿਹੜੇ ਕੁਝ ਅਲੋਪ ਹੋ ਰਹੀਆਂ ਵਾ ਇਹਨਾਂ ਦੀ ਬਰੀਡਸ, ਤੇ ਉਹ ਵੀ ਇਦਾਂ ਦੀਆਂ ਕੁਝ ਹੈਗੀਆਂ ਬਰੀਡਸ। ਵਧੀਆ ਉਪਰਾਲਾ ਸਰਕਾਰ ਦਾ।